ਬੀਤੇ ਦਿਨੀ mandi ਦੇ ਵਿੱਚ ਬਾਰਿਸ਼ ਦੇ ਕਾਰਨ ਦੁਪਹਿਰ ਨੂੰ ਬਚਾਅ ਕਾਰਜ ਰੋਕਣੇ ਪਏ ਸੀ, ਪਰ ਸਵੇਰ ਤੋਂ ਹੀ ਬਚਾਅ ਕਾਰਜ ਇੱਕ ਵਾਰੀ ਫੇਰ ਤੋਂ ਸ਼ੁਰੂ ਕਰ ਦਿੱਤੇ ਗਏ ਨੇ ਤੇ ਪਾਣੀ ਦੇ ਵਿੱਚ ਰੁੜ ਚੁੱਕੇ ਵਿਦਿਆਰਥੀਆਂ ਦੀ ਭਾਲ ਕੀਤੀ ਜਾ ਰਹੀ ਹੈ। NDRF ਦੀ ਫੋਰਸ ਸਮੇਤ ਹੋਰ ਕਈ ਟੀਮਾਂ ਬਚਾਅ ਕਾਰਜਾਂ ਦੇ ਵਿੱਚ ਜੁਟੀਆਂ ਹੋਈਆਂ ਨੇ ਤੇ ਸਾਰੇ ਵਿਦਿਆਰਥੀ hyderabad ਦੇ ਇੰਜੀਨੀਅਰਿੰਗ ਕਾਲਜ ਦੇ ਸਨ ਤੇ ਇੰਡਸਟਰੀਅਲ ਸਮਿਟ ਦੇ ਲਈ himachal ਆਏ ਹੋਏ ਸੀ। ਟੀਮ ਵੱਲੋਂ ਹੁਣ ਤੱਕ ਕੁੱਲ ਮਿਲਾ ਕੇ 8 ਲਾਸ਼ਾਂ ਬਰਾਮਦ ਕੀਤੀਆਂ ਜਾ ਚੁੱਕੀਆਂ ਨੇ। NDRF ਬਲ ਦੇ ਨਾਲ-ਨਾਲ ਕਈ ਹੋਰ ਰੈਸਕਿਊ ਟੀਮਾਂ ਵੀ ਇਸ ਦੌਰਾਨ ਤੈਨਾਤ ਨੇ। 3 ਕੁੜੀਆਂ ਤੇ 5 ਮੁੰਡਿਆਂ ਦੀਆਂ ਲਾਸ਼ਾਂ ਬਰਾਮਦ ਹੋ ਚੁੱਕੀਆਂ ਨੇ ਤੇ ਕੁੱਲ ਮਿਲਾ ਕੇ 8 ਲਾਸ਼ਾਂ ਹੁਣ ਤੱਕ ਮਿਲ ਚੁੱਕੀਆਂ ਨੇ ਤੇ ਬਾਕੀ ਦੀ ਭਾਲ ਹਾਲੇ ਵੀ ਕੀਤੀ ਜਾ ਰਹੀ ਹੈ। ਤੇ ਬਚਾਅ ਅਭਿਆਨ ਜਿਸ ਦਿਨ ਸ਼ੁਰੂ ਕੀਤਾ ਗਿਆ, ਉਸ ਵਿੱਚ ਇੱਕ ਦਰਜਨ ਤੋਂ ਵੱਧ ਨੌਕਾ, ਉੱਥੇ ਦੇ ਗੋਤਾਖੋਰ ਤੇ ਰਾਫਟਰਸ ਨੇ NDRF team ਦਾ ਸਹਿਯੋਗ ਵੀ ਕੀਤਾ, ਜੋ ਕਿ ਹਾਲੇ ਵੀ ਇਹਨਾਂ ਦੇ ਨਾਲ ਹੀ ਮੌਜੂਦ ਨੇ, ਯਾਨੀ ਕਿ NDRF ਦੀ ਟੀਮ ਦੇ ਨਾਲ ਗੋਤਾਖੋਰਾਂ ਦੀ ਟੀਮ ਵੀ ਮੌਜੂਦ ਹੈ। ਤੇ ਇਸ ਬਾਰੇ ਫੋਨ ਲਾਈਨ ਤੇ ਜੁੜ ਗਏ ਨੇ ਸਾਡੇ ਸੰਵਾਦਦਾਤਾ ਯਾਦਵਿੰਦਰ ਸਿੰਘ। ਯਾਦਵਿੰਦਰ, ਇੱਕ ਹੋਰ ਸਫਲਤਾ ਹੱਥ ਲੱਗੀ ਹੈ, ਇੱਕ ਵਿਦਿਆਰਥੀ ਦੀ ਹੋਰ ਲਾਸ਼ ਮਿਲੀ ਹੈ ਤੇ ਕੀ ਲੱਗਦਾ ਹੈ ਰਾਹਤ ਤੇ ਬਚਾਅ ਕਾਰਜ ਕਦ ਤੱਕ ਪੂਰਾ ਹੋ ਜਾਏਗਾ?
ਦੇਖੋ, ਬਚਾਅ ਕਾਰਜ ਜਾਰੀ ਨੇ। ਅੱਜ ਦੋ ਲਾਸ਼ਾਂ ਮਿਲੀਆਂ ਨੇ, ਇੱਕ ਉਪਿੰਦਰ ਨਾਂ ਦੇ ਵਿਦਿਆਰਥੀ ਦੀ ਔਰ ਦੂਸਰਾ ਅਰਵਿੰਦ ਕੁਮਾਰ ਦੇ ਨਾਂ ਦੀ ਹੁਣੀ ਲਾਸ਼ ਮਿਲੀ ਹੈਗੀ। ਦੋਨੇ ਲਗਾਤਾਰ ਕੋਸ਼ਿਸ਼ ਹੋ ਰਹੀ ਸੀ ਕਿ ਕਿਵੇਂ ਜਲਦੀ ਤੋਂ ਜਲਦੀ ਲਾਸ਼ਾਂ ਕੱਢੀਆਂ ਜਾਣ। ਅੱਜ ਦੋ ਹੋਰ ਲਾਸ਼ਾਂ ਮਿਲੀਆਂ ਨੇ ਤਾਂ ਸਰਚ ਆਪਰੇਸ਼ਨ 'ਚ ਤੇਜ਼ੀ ਤਾਂ ਆਈ ਆ ਥੋੜ੍ਹੀ ਜਿਹੀ, ਪਰ ਫਿਰ ਵੀ ਕਾਫੀ ਸਮੱਸਿਆਵਾਂ ਆ ਰਹੀਆਂ ਨੇ। ਨਦੀ 'ਚ ਪੱਥਰ ਹੋਣ ਕਰਕੇ ਨਹੀਂ ਲਾਸ਼ਾਂ ਮਿਲ ਰਹੀਆਂ, ਪਰ ਸਰਚ ਆਪਰੇਸ਼ਨ ਲਗਾਤਾਰ ਜਾਰੀ ਆ ਔਰ ਦੋ ਲਾਸ਼ਾਂ ਹੋਰ ਮਿਲੀਆਂ।
ਜੀ ਯਾਦਵਿੰਦਰ, ਇਹਨਾਂ ਦੇ ਮਾਪਿਆਂ ਨੂੰ, ਜਿਹੜੇ ਵਿਦਿਆਰਥੀਆਂ ਲਾਸ਼ਾਂ ਨਹੀਂ ਮਿਲੀਆਂ ਨੇ, ਉਹਨਾਂ ਦੇ ਮਾਪਿਆਂ ਨੂੰ ਆਸ਼ਵਸਤ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਹ ਆਸ ਲਗਾਈ ਬੈਠੇ ਨੇ ਕਿ ਘਰ ਪਰਤ ਕੇ ਆਣਗੇ ਵਿਦਿਆਰਥੀ?
ਬਿਲਕੁਲ, ਮਾਂ-ਬਾਪ ਸਾਰੇ ਇੱਥੇ ਨੇ। ਜਦੋਂ ਵੀ ਕੋਈ ਲਾਸ਼ ਆਉਂਦੀ ਹੈ ਤਾਂ ਸਾਰੇ ਮਾਂ-ਬਾਪ ਆਇਡੈਂਟੀਫਾਈ ਕਰਦੇ ਨੇ, ਜਿਨ੍ਹਾਂ ਦਾ ਵੀ ਬੱਚਾ ਹੁੰਦਾ ਉਹ ਉਹਨਾਂ ਨੂੰ ਸੌਂਪ ਦਿੱਤਾ ਜਾਂਦਾ ਔਰ ਬਾਈ ਏਅਰ ਉਹਨੂੰ hyderabad ਪਹੁੰਚਾਇਆ ਜਾਂਦਾ। ਪਰ ਮਾਂ-ਬਾਪ ਦੇ ਲਈ ਉਹਦੇ ਸਾਰੇ ਪ੍ਰਬੰਧ ਪ੍ਰਸ਼ਾਸਨ ਨੇ ਕੀਤੇ ਨੇ, ਪਰ ਉਹ ਇਸੇ ਗੱਲ ਤੋਂ ਦੁਖੀ ਨੇ ਕਿ ਜਲਦੀ ਅਗਰ rescue operation ਪੂਰਾ ਹੋਵੇ ਤੇ ਸਾਡੇ ਬੱਚਿਆਂ ਦੀਆਂ ਘੱਟੋ ਘੱਟ ਲਾਸ਼ਾਂ ਸਾਨੂੰ ਮਿਲਣ, ਇਸੇ ਉਮੀਦ ਨਾਲ ਉਹ ਬੈਠੇ ਨੇ।